Punjab ਜਿੱਥੇ ਇੱਕ ਪਾਸੇ ਗੈਂਗਸਟਰਾਂ ਦੇ ਖਿਲਾਫ ਲੜਾਈ ਲੜ ਰਿਹਾ, ਉੱਥੇ ਹੀ ਦੂਜੇ ਪਾਸੇ Congress ਵੱਲੋਂ ਗੈਂਗਸਟਰਾਂ ਨੂੰ ਪਾਰਟੀ 'ਚ ਸ਼ਾਮਿਲ ਕਰਵਾਇਆ ਜਾ ਰਿਹਾ ਹੈ। ਦਰਅਸਲ ਵਿਰੋਧੀਆਂ ਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ Congress ਗੈਂਗਸਟਰਾਂ ਦਾ ਸਹਾਰਾ ਲੈ ਕੇ ਚੋਣਾਂ ਜਿੱਤਣਾ ਚਾਹੁੰਦੀ ਹੈ। ਮੀਡੀਆ ਰਿਪੋਰਟਾਂ ਮੁਤਾਬਕ ਹਾਲ ਹੀ 'ਚ ਗੈਂਗਸਟਰ ਰਣਦੀਪ ਸਿੰਘ ਖਰੋੜ Congress ਵਿੱਚ ਸ਼ਾਮਿਲ ਹੋਇਆ। ਰਿਪੋਰਟਾਂ ਇਹ ਵੀ ਕਹਿੰਦੀਆਂ ਨੇ ਕਿ ਗੈਂਗਸਟਰ ਦੇ ਸਿਰ ਤੇ ਪੰਜਾਹ ਹਜ਼ਾਰ ਰੁਪਏ ਦਾ ਇਨਾਮ ਹੈ। ਰਣਦੀਪ ਸਿੰਘ ਖਰੋੜ ਸਨੌਰ ਦੇ ਬਾਰਨ ਦਾ ਜੰਮਪਲ ਹੈ ਅਤੇ ਉਸ ਤੇ ਕਤਲ ਦੀ ਕੋਸ਼ਿਸ਼, ਹਥਿਆਰ ਅਤੇ ਲੁੱਟ-ਖੋਹ ਦੇ ਕੇਸ ਦਰਜ ਨੇ। ਹਾਲਾਂਕਿ ਉਹ ਸਿਆਸਤ 'ਚ ਆਉਣ ਦੀ ਕੋਸ਼ਿਸ਼ ਪਿਛਲੇ ਤਿੰਨ ਸਾਲਾਂ ਤੋਂ ਕਰ ਰਿਹਾ ਹੈ। ਖਰੋੜ ਵੱਲੋਂ ਆਮ ਆਦਮੀ ਪਾਰਟੀ ਦਾ ਹੱਥ ਫੜਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਪਰ ਉਸ ਦੇ ਅਪਰਾਧਿਕ ਮਾਮਲੇ ਬਾਰੇ ਜਾਣਕਾਰੀ ਮਿਲਦੇ ਹੀ ਸਾਂਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਉਸ ਨੂੰ ਪਾਰਟੀ 'ਚ ਸ਼ਾਮਲ ਨਹੀਂ ਹੋਣ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਉਸ ਨੇ Congress ਦਾ ਹੱਥ ਫੜਿਆ। ਮੀਡੀਆ ਰਿਪੋਰਟਾਂ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਹੈ, ਪਟਿਆਲਾ ਦੇ ਅਮਰ ਆਸ਼ਰਮ ਵਿੱਚ ਸਨੌਰ ਤੋਂ Congress ਦੇ ਹਲਕਾ ਇੰਚਾਰਜ ਹਰਿੰਦਰਪਾਲ ਸਿੰਘ ਹੈਰੀਮਾਨ ਵੱਲੋਂ ਆਯੋਜਿਤ ਇੱਕ ਸਮਾਰੋਹ ਦੌਰਾਨ ਐਸ ਕੇ ਰਣਦੀਪ ਸਿੰਘ ਅਤੇ ਉਸ ਦੇ ਸਾਥੀਆਂ ਨੂੰ ਪਰਨੀਤ ਕੌਰ ਦੀ ਹਾਜ਼ਰੀ 'ਚ Congress 'ਚ ਸ਼ਾਮਿਲ ਕਰਵਾਇਆ ਗਿਆ। Congress 'ਚ ਸ਼ਾਮਿਲ ਹੋਣ ਵਾਲਾ ਗੈਂਗਸਟਰ ਹੈਰੀ ਮਾਨ ਦੇ ਪੁੱਤਰ ਰਿੱਕੀ ਮਾਨ ਦਾ ਦੋਸਤ ਦੱਸਿਆ ਜਾ ਰਿਹਾ ਹੈ। ਆਪਣੇ ਇਸ ਫੈਸਲੇ ਨਾਲ ਹੀ Congress ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨੇ ਤੇ ਆ ਗਈ ਹੈ। ਅਕਾਲੀ ਆਗੂ ਬਿਕਰਮ ਮਜੀਠੀਆ ਨੇ Congress ਨੂੰ ਸਵਾਲ ਕੀਤਾ ਹੈ ਕਿ ਕੀ Congress ਗੈਂਗਸਟਰਾਂ ਦੀ ਵਰਤੋਂ ਲੋਕਤੰਤਰ ਦੀਆਂ ਧੱਜੀਆਂ ਉਡਾਉਣ ਲਈ ਕਰਨਾ ਚਾਹੁੰਦੀ ਹੈ।
ਆ ਗੈਂਗਸਟਰ ਹੈ, ਇਹ ਕੈਟਾਗਰੀ ਗੈਂਗਸਟਰ ਸੀਐਮ ਸਾਹਿਬ ਦੇ ਪਰਿਵਾਰ ਨੂੰ ਉਹ ਆਪ ਜੁਆਇਨ ਕਰ ਰਿਹਾ। ਤਿੰਨ ਦਿਨ ਪਹਿਲਾਂ ਆ, ਇਹਦਾ ਨਾਂ ਹੈ ਆ ਐਸ ਇਹ ਹਾਂ ਹਾਂਜੀ ਹਾਂਜੀ ਦੋ ਤਿੰਨ ਦਿਨ ਪਹਿਲਾਂ ਜੁਆਇਨ ਕੀਤਾ।
ਇਹ ਇਹ ਪੂਸੂ ਗਰੁੱਪ ਦਾ ਜੀ, ਇਹ ਸ਼ਨੀਵਾਰ ਇਹਨੇ ਜੁਆਇਨ ਕੀਤਾ ਜੀ Congress ਨੂੰ। ਹਾਂਜੀ
ਤੇ ਕੀ ਮੈਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਪੁੱਛਦਾ ਕਿ ਕੀ ਇਹਨਾਂ ਨੇ ਗੈਂਗਸਟਰਾਂ ਦੀ ਵਰਤੋਂ ਲੋਕਤੰਤਰ ਦੀਆਂ ਧੱਜੀਆਂ ਉਡਾਉਣ ਲਈ ਹੁਣ ਕਰਨਾ? ਔਰ ਇਹਦੇ ਤੇ ਏਡੇ ਸੀਰੀਅਸ ਆਰੋਪ, ਮਤਲਬ ਜਿਹੜੇ ਉਹ ਕੈਥੋਲਿਕ ਮਿਸ਼ਨ ਵਾਲੇ, ਉਹ ਤਾਂ ਇੰਡੀਪੈਂਡੈਂਟ ਬਾਡੀ ਹੈ ਨਾ, ਉਹ ਲਾ ਰਹੇ ਆ, ਉਹਦੀ ਕੋਈ ਰਿਜ਼ਲਟ ਨਹੀਂ। ਸੋ ਜੋ ਦੂਲੋ ਸਾਹਿਬ ਵੀ ਕਹਿ ਰਹੇ ਆ, ਪ੍ਰਤਾਪ ਸਿੰਘ ਬਾਜਵਾ ਵੀ ਕਹਿ ਰਹੇ ਆ, ਸੰਤੋਸ਼ ਚੌਧਰੀ ਨੇ ਰੋਣਾ ਸ਼ੁਰੂ ਕਰਤਾ ਵਿਚਾਰੀ ਨੇ, ਸਾਰੀ ਉਮਰ Congress ਚ ਲਾਤੀ, ਮਹਿੰਦਰ ਕੇਪੀ ਪ੍ਰਧਾਨ ਨੇ, ਕਿ Punjab ਦੇ ਲੋਕਾਂ ਨਾਲ ਸਿਰਫ ਧੋਖਾ ਤੇ ਟਿਕਟਾਂ ਵੇਚੀਆਂ ਜਾ ਰਹੀਆਂ। ਇਹ ਬੜੇ ਸੀਰੀਅਸ ਆਰੋਪ ਨੇ, ਲਾਅਲੈਸਨੈਸ ਨੇ, ਲਾਅ ਐਂਡ ਆਰਡਰ ਬੁਰਾ ਹਾਲ ਹੈ। ਇਹ ਚੀਜ਼ਾਂ Election Commission needs to take notice. So free and fair.
Sir, Congress.
ਬਹਰਹਾਲ Congress ਵੱਲੋਂ ਸਾਫ਼ ਛਵੀ ਦੀ ਗੱਲ ਕੀਤੀ ਗਈ ਸੀ ਅਤੇ ਕਿਹਾ ਗਿਆ ਸੀ ਕਿ ਅਪਰਾਧਿਕ ਮਾਮਲਿਆਂ 'ਚ ਸ਼ਾਮਲ ਹੋਣ ਵਾਲੇ ਲੋਕਾਂ ਨੂੰ ਪਾਰਟੀ ਦਾ ਹਿੱਸਾ ਨਹੀਂ ਬਣਾਇਆ ਜਾਵੇਗਾ, ਪਰ ਹੁਣ ਗੈਂਗਸਟਰਾਂ ਦੇ Congress 'ਚ ਸ਼ਾਮਲ ਹੋਣ ਤੋਂ ਬਾਅਦ ਪਾਰਟੀ ਆਪਣੇ ਹੀ ਬਿਆਨ 'ਚ ਫਸ ਗਈ ਹੈ ਅਤੇ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਹੈ। ਅਤੇ ਇਸ ਖਬਰ ਤੋਂ ਬਾਅਦ ਸਿਆਸੀ ਸਰਗਰਮੀ ਇੱਕ ਵਾਰ ਫਿਰ ਤੋਂ ਵੱਧ ਗਈ ਹੈ। ਦੇਖਣਾ ਇਹ ਹੋਵੇਗਾ Congress ਤੇ ਇਸ ਦਾ ਕੀ ਅਸਰ ਪੈਂਦਾ ਹੈ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।